ਕਹਾ ਜੀ, ਆ ਢਲਾਇਆ ਮੈਂ, ਆ ਉੱਤੇ ਮਿੱਟੀ ਪਾਤੀ ਇਹਨਾਂ ਨੇ, ਆ ਸਾਰੇ ਮਿੱਟੀ ਪਾਈ ਆ ਇਹਨਾਂ ਨੇ। ਉਹ ਉੱਥੇ ਆਹ ਮੁਗਲ ਤੇਲ ਹੈ ਜੀ, ਜਿਹੜਾ ਇਹ ਪਾ ਰਹੇ ਆ ਗੁੜ ਦੇ ਵਿੱਚ, ਆਹ ਮੁਗਲ ਤੇਲ ਪਾ ਰਹੇ ਆ।
ਤੁਸੀਂ ਇੱਥੋਂ ਗੁੜ ਲੈ ਕੇ ਜਾ ਰਹੇ ਸੀ?
ਨਹੀਂ ਜੀ, ਮੈਂ ਗੁੜ ਮੈਂ ਦੇਖਣ ਆਇਆ ਸੀ ਜਸਟ ਵੇਲਣਾ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਪ੍ਰੋਫੈਸ਼ਨਲ ਡਾਕਟਰ ਹਾਂ।
ਓਕੇ।
ਚੱਬੇਵਾਲ ਮੇਰਾ ਹਸਪੀਟਲ ਹੈ। Myself Doctor Lakhvir Singh Bhatia, All India Rajiv Gandhi Congress Committee ਰਾਸ਼ਟਰੀ ਅਧਿਅਕਸ਼ and All India Minority Department ਰਾਸ਼ਟਰੀ ਸਦੱਸਿਆ।
ਨਹੀਂ, ਪਰ ਇਹ ਜੇ ਗੱਲ ਕੀਤੀ ਜਾਵੇ ਤਾਂ ਫਗਵਾੜਾ ਰੋਡ ਤੇ ਆ ਇਹ ਤਾਂ।
ਹਾਂਜੀ, ਵੈਸੇ ਹੀ ਲੱਗ ਰਿਹਾ ਸੀ ਮੈਂ।
ਕੀ ਵੈਸੇ ਲੰਘ ਰਹੇ ਸੀ ਤੁਸੀਂ? ਠੀਕ। ਤੇ ਹੋਰ ਕੀ ਇਹਨਾਂ ਨੇ ਕੀ ਕਹਿ ਰਹੇ ਤੁਸੀਂ ਆ ਮਿਲਾ ਰਹੇ ਕੈਮੀਕਲ ਵਗੈਰਾ?
ਉਹ ਕੈਮੀਕਲ ਮਿਲਾ ਰਹੇ ਜੀ ਵਿੱਚ। ਔਰ ਆ ਜਾਓ, ਪਿੱਛੇ ਖੰਡ ਦੀ ਢੇਰ ਦਿਖਾਈਏ ਤੁਹਾਨੂੰ। ਆਹ ਫੜੋ, ਚੱਲ ਇੱਧਰ ਆ, ਇੱਧਰ।
ਨਹੀਂ, ਆ ਮਿਲਾਉਣਾ ਪਿਆ ਜੀ ਵਿੱਚ?
ਇਹੀ ਇਹੀ ਇਹੀ
ਆ
ਹਾਂਜੀ ਹਾਂਜੀ, ਮਿਲਾ ਤਾਂ
ਇਹੀ
ਵਿੱਚ ਮਿਲਾਉਂਦਾ ਹੀ ਰੰਗ
ਹੈ, ਸਾਰਾ ਕੁਝ ਮਿਲਾ ਹੈ।
ਇਹੀ ਬਣਾ ਦੇ ਇਹੀ।
ਹੈ।
नहीं, अब तो शुरू ही किया, अभी बना कहाँ
ਨਹੀਂ ਨਹੀਂ,
ਆ ਸ਼ੁਰੂ ਹੀ ਕੀਆ ਸਰ ਬਸ।
रहे।
ਇੱਕ ਮਿਲਾਇਆ, ਤੂੰ ਮਿਲਾਇਆ, ਵਾਕਈ ਮਿਲਾਇਆ ਵਿੱਚ?
नहीं जी, कुछ नहीं बना, आज चालू किया आज अभी तो।
ਹਾਂ, ਇਹ ਹੈ ਕਾਹਦੇ ਲਈ? ਰੰਗ ਕਾਹਦੇ ਲਈ ਰੱਖਿਆ ਹੋਇਆ ਕਲਰ ਜਿਹੜਾ?
वो तो इसलिए रखा भाई, ये कोई बंदा आ जाए लाल गुड़ मांग ले तो जलेबी वाला रंग है,
ਤੇ ਮੁਗਲਾਂ ਤੇਲ ਕੱਲ ਹੀ ਰੱਖਿਆ।
वो मिला नहीं तो है।
ਅੱਛਾ, ਚੱਲ ਅੱਗੇ ਆ ਜਾਓ, ਸਾਨੂੰ ਦਿਖਾ ਦਿਓ। ਇਹਦੇ ਵਿੱਚ ਪਤਾ ਨਹੀਂ ਕਿੰਨੀ ਕੁ ਡੱਬੀ ਹੋਣੀ ਇਹਨਾਂ ਨੇ।
ਖੰਡ ਵਿੱਚ ਖੰਡ ਵੀ ਮਿਲਾਉਂਦੇ?
हाँ जी।
ਇਹਦੇ ਵਿੱਚ ਪਤਾ ਨਹੀਂ ਕਿੰਨੀ ਕੁ ਡੱਬੀ ਹੋਣੀ ਹੈ।
अजी नहीं, ये तो पल्ला नहीं इकट्ठा कर करके ला रहे हैं बंदे। और
ਇਹ ਜੀ ਖੰਡ,
ਖੰਡ ਕਾਹਦੇ ਲਈ ਰੱਖੀ ਹੋਈ?
ਆਹ ਖੰਡ
ਮੇਰਾ ਭਰਾ, ਖੰਡ ਕਾਹਦੇ ਲਈ ਰੱਖੀ ਹੈ?
है जी, वो तो इसलिए लाए जो गन्ना कोई माड़ा आगा तो
ਖੰਡ ਕਾਹਦੇ ਵਾਸਤੇ ਲਿਆਂਦੀ ਹੋਈ?
ਔਰ ਆਹ ਖੰਡ, ਇੱਧਰ ਆ ਜਾਓ, ਇੱਧਰ।
उसमें डालनी पड़ जा।
ਪਰ ਖੰਡ ਤਾਂ ਉਹਦੇ ਵਿੱਚ ਮਿਲਾਈ ਨਹੀਂ ਜਾ ਸਕਦੀ।
नहीं नहीं।
ਆਹ ਖੰਡ ਹੈ ਜੀ, ਜਿਹੜੀ ਬਿਲਕੁਲ ਬੇਕਾਰ ਮਿੱਟੀ ਖੰਡ ਹੈ, 10-12 ਰੁਪਏ ਕਿਲੋ ਵਾਲੀ, ਉਹ ਇਹਨਾਂ ਨੇ ਗੁੜ ਚ ਪਾ ਕੇ ਸਾਨੂੰ ਖਿਲਾਉਣੀ ਹੈ। ਆਹ ਖੰਡ, ਇੱਧਰ ਆਓ ਅੱਗੇ, ਇੱਥੇ ਬੈਠ ਉੱਪਰ। ਉਹਨੂੰ ਚੱਕ, ਖੰਡ ਦੀ ਮਿੱਠੀ ਮੁੱਠ ਭਰ। ਬੋਲ, ਇਹ ਕਾਹਦੇ ਲਈ ਰੱਖੀ ਇੱਥੇ? ਇਹ ਗੁੜ ਚ ਪਾਉਣ ਲਈ ਰੱਖੀ ਨਾ?
ਕਾਹਦੇ ਲਈ ਰੱਖੀ ਹੈ?
हाँ जी, जो गन्ना माड़ा आ जा उसमें डाल दे।
ਇਹ ਗੁੜ ਚ ਪਾਉਣ ਲਈ ਰੱਖੀ ਨਾ? ਗੁੜ ਚ ਪਾਉਣੇ ਨਾ ਤੁਸੀਂ?
हाँ जी, हाँ जी, पा दे जी। हाँ, जो गन्ना जो माड़ा आ जा ना
ਹਾਂ,
ਹੂੰ।
उसमें पा दे।
ਆਹ ਕੁਛ ਕਰਦੇ ਆ ਜੀ।
ਚੈੱਕ ਕਰਨ ਲਈ ਆਇਆ ਕੋਈ?
ਕੁਛ ਨਹੀਂ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ ਇੱਥੇ।
हाँ जी, अभी तो चालू ही किया, आज ही तो चालू किया,
ਯਾਰ, ਆਹ ਖੰਡ ਰੱਖੀ ਦੇ ਤਾਂ ਕਿਹੜੇ ਢੰਗ ਨਾਲ ਹੋਈ ਹੈ?
चालू तो आज ही किया ना ये।
ਓ ਯਾਰ,
अभी सारा काम नया है, अभी उधर से आए ना भाई।
ਉਹਦੇ ਵਿੱਚ ਪਤਾ ਨਹੀਂ ਕੀ ਕੁਛ ਹੋਣਾ।
ये सब पल्ला है ये तो सब
ਕਿੱਥੇ ਦੇ ਰਹਿਣ ਵਾਲੇ ਆ?
ਬਾਕੀ ਬੋਲ, ਕਿੱਥੇ ਦੇ ਰਹਿਣ ਵਾਲੇ ਆ?
ਕਿੱਥੇ ਦੇ ਰਹਿਣ ਵਾਲੇ ਆ?
यूपी से आई।
ਆ ਜਾਂਦੇ ਜੀ। ਅਜੇ ਸ਼ੁਰੂ ਕੀਤਾ ਅੱਜ ਵੇਲਦਾ ਤੇ ਆਹ ਖੰਡ ਦਾ ਬੋਰਾ ਖੁੱਲਿਆ ਪਿਆ,
ਲਖਵੀਰ ਕਿੰਨਾ ਨਾ? ਅੱਛਾ, ਡਾਕਟਰ ਇਹਨਾਂ ਨਾ ਜਿਹੜੇ ਆਏ ਆ।
ਆਹ ਖੰਡ ਦਾ ਬੋਰਾ ਖੁੱਲਿਆ ਪਿਆ ਤੇ ਆਹ ਇਹਨਾਂ ਦਾ ਰੰਡੀ ਦਾ ਤੇਲ ਹੈ ਜੀ।
ਪਤਾ ਨਹੀਂ, ਮੈਨੂੰ ਤਾਂ ਪੱਲੇ ਵੀ ਨਹੀਂ ਆ, ਪਹਾੜ ਗਿਆ ਕੋਈ ਤਾਂ।
नहीं नहीं नहीं, इसमें तेल नहीं आई, इसमें तेजाब है, तेजाब है यहाँ।
ਅੱਗੇ ਆਜੋ ਸਰ, ਆਓ ਦੇਖੋ।
ਹਾਂਜੀ।
ਉਹ ਰੰਗ ਪਾਇਆ ਪਿਆ ਵਾ, ਉੱਪਰ ਤੇਲ ਤੈਰਦਾ ਪਿਆ ਵਾ।
ਜਿਹੜਾ ਮੁਗਲ ਤੇਲ ਆ, ਮੈਂ ਤੇ ਮੂੰਹ ਤੇ ਲਾ ਸਕਦਾ ਫੇਰ।
ਕਹਿੰਦਾ ਨਹੀਂ ਜੀ, ਇਹ ਰੰਡੀ ਦਾ ਤੇਲ ਆ। ਉਹ ਵੀ ਡੋਲ ਦਿੱਤਾ, ਮੁੜ ਕੇ ਵੀ ਇਹਨਾਂ ਨੇ ਵੀਡੀਓ ਪਾ ਦਿੱਤੀ।
ਕੀ ਨਾਮ ਹੈ ਜੀ?
ਪ੍ਰਿਆ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਲੋਕਲ ਹੁਸ਼ਿਆਰਪੁਰ ਭੌਰਹੀਰਾ ਤੋਂ।
ਠੀਕ ਹੈ, ਇੱਥੇ ਗੁੜ ਲੈਣ ਆਏ ਸੀ, ਕਿੱਦਾਂ ਦੇ ਹਾਲਾਤ ਨੇ?
ਹਾਂਜੀ, ਅਸੀਂ ਤਾਂ ਨਿਕਲਣ ਡਏ ਸੀਗੇ, ਅਸੀਂ ਕਿਹਾ ਵੀ ਚਲੋ ਇੱਥੇ ਲਾਗੇ ਮਿਲਦਾ ਆ, ਅਸੀਂ ਇੱਥੋਂ ਲੈਣ ਆਏ ਸੀਗੇ ਤੇ ਉਹ ਮੈਡਮ ਹੁਣੀ ਸਾਨੂੰ ਦੱਸਿਆ ਵੀ ਆਜੋ ਦਿਖਾਈਏ ਤੁਹਾਨੂੰ, ਤੇ ਅਸੀਂ ਦੇਖਿਆ ਵੀ ਉਹ ਉੱਥੇ ਰੰਗ ਡੁੱਲਿਆ ਪਿਆ ਆ ਤੇ ਉਹ ਕੋਲ ਰੰਗ ਰੱਖਿਆ ਹੋਇਆ ਪਿਆ ਵਾ ਤੇ ਔਖਾ ਗਿਆ।
ਹੁਣ ਕੀ, ਹੁਣ ਲੈ ਕੇ ਜਾ ਰਹੇ ਹੋ ਕਿ ਨਹੀਂ?
ਨਹੀਂ ਨਹੀਂ, ਹੁਣ ਨਹੀਂ, ਹੁਣ ਤਾਂ ਚੱਲੀਏ।
ਕਿੱਦਾਂ ਦੇ ਹਾਲਾਤ ਦੇ ਹੋ? ਮੱਖੀਆਂ ਨਾਲ ਭਰਿਆ ਹੋਇਆ ਆਲੇ ਦੁਆਲੇ ਬਹੁਤ
ਬਹੁਤ ਬਹੁਤ ਅੱਜ ਕੱਲ ਬਿਮਾਰੀਆਂ ਬਿਮਾਰੀਆਂ ਵੀ ਇਹਨਾਂ ਕਰਕੇ ਹੀ ਹੋ ਰਹੀਆਂ ਅੱਜ ਕੱਲ, ਜਿਹੜੀਆਂ ਏਡੀਆਂ ਵੱਡੀਆਂ ਡਿਸੀਜ਼ ਆ ਉਹ ਵੀ ਇਹਨਾਂ ਕਰਕੇ ਹੀ ਹੋਣ ਡਈਆਂ ਆ।
ਬਹੁਤ ਜ਼ਿਆਦਾ ਗੰਦ, ਬਹੁਤ ਜ਼ਿਆਦਾ ਗੰਦ।
ਹੁਣ ਕਿੱਦਾਂ, ਅੱਗੇ ਤੋਂ ਖਾਓਗੇ ਸਵਾਦ ਨਾਲ ਗੁੜ ਇਹੀ ਵਾਲਾ?
ਨਾ ਨਾ ਨਾ, ਨਹੀਂ ਖਾਣਾ, ਹੁਣ ਤਾਂ ਚੱਲੀਏ, ਹੁਣ ਨਹੀਂ ਲੈਣਾ ਗੁੜ।
ਓਕੇ, ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜਿਹੜਾ ਕਿ ਧਿਆਨ
ਬਸ ਇਹੀ ਕਹੀਦਾ ਵੀ ਅਲਰਟ, ਮਤਲਬ ਦੇਖ ਕੇ ਲਓ ਜਿਹੜੀ ਵੀ ਚੀਜ਼ ਲੈਣੀ ਆ, ਵੀ ਧਿਆਨ
ਜੇਕਰ ਹੁਣ ਦੀ ਵੀ ਗੱਲ ਕਰੀਏ ਤਾਂ ਤੁਹਾਨੂੰ ਜੇਕਰ ਨਾ ਦੱਸਿਆ ਜਾਂਦਾ ਤੇ ਤੁਸੀਂ ਵੀ ਇਹੀ ਗੁੜ ਬੜੇ ਸਵਾਦ ਨਾਲ ਲੈ ਕੇ ਜਾਣਾ।
ਲੈ ਜਾਣਾ ਸੀਗਾ ਸੱਚੀ। ਉਹ ਤੇ ਇਹਨਾਂ ਨਾਲ ਦੇਖ ਲਿਆ ਇਹਨਾਂ ਨੇ ਤਾਂ।
ਅਸੀਂ ਤਾਂ ਆਪ ਗੁੜ ਦੀ ਚਾਹ ਬਣਾਈ ਦੀ, ਅਸੀਂ ਤਾਂ ਖੰਡ ਦੀ ਬਣਾਈ ਦੀ।
ਇਹ ਤਾਂ ਪੀਂਦੇ ਗੁੜ ਦੀ ਚਾਹ ਆ, ਕਹਿੰਦੇ ਖੰਡ 'ਚ ਕੈਮੀਕਲ ਹੁੰਦਾ ਆ।
ਹਾਂ,
ਓਕੇ,
ਹਾਂਜੀ, ਤੇ ਗੁੜ ਚਲੋ ਵਧੀਆ ਹੁੰਦਾ ਆ, ਗੁੜ ਦੀ ਚਾਹ ਪੀਣੀ।
ਇਹ ਨਾ ਲੋਕੀ ਨੈਚੁਰਲ ਸਮਝਦੇ ਨੇ, ਪਰ ਫਿਰ ਵੀ ਇਹਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ।
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ।
ਪਤਾ ਲੱਗ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਕੌਰ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਚੱਬੇਵਾਲ ਦੇ ਰਹਿਣ ਵਾਲੇ ਹਾਂ।
ਓਕੇ, ਅੱਜ ਇੱਥੇ ਤੁਸੀਂ ਖੜੇ ਹੋ ਬੇਲਣੇ ਦੇ ਉੱਤੇ ਫਗਵਾੜਾ ਬਾਈਪਾਸ ਤੇ, ਕੀ ਕਾਰਨ ਹੈ ਤੇ ਕੀ ਰੌਲਾ ਹੈ?
ਇਹ ਸਰ ਅਸੀਂ ਗੁੜ ਦੇਖਣ ਵਾਸਤੇ ਆਏ ਸੀਗੇ ਕਿੱਥੋਂ ਵਧੀਆ ਗੁੜ ਮਿਲ ਸਕਦਾ ਹੈ, ਲੇਕਿਨ ਜਦੋਂ ਅਸੀਂ ਪਹੁੰਚੇ ਤੇ ਇਹ ਰੰਗ ਪਾ ਰਹੇ ਸੀਗੇ ਵਿੱਚ ਤੇ ਮੁਗਲਲ ਤੇਲ ਵੀ ਰੱਖਿਆ ਹੋਇਆ ਸੀ ਇਹਨਾਂ ਨੇ। ਤੇ ਅਸੀਂ ਅਚਾਨਕ ਅਸੀਂ ਕਿਹਾ ਦੇਖੀਏ ਵੀ ਚੀਨੀ ਤਾਂ ਨਹੀਂ ਪਾਉਂਦੇ ਤੁਸੀਂ, ਜਦੋਂ ਦੇਖਿਆ ਤੇ ਪਿੱਛੇ ਢੇਰ ਚੀਨੀ ਦਾ ਵੀ ਲੱਗਾ ਹੋਇਆ ਸੀ। ਤੇ ਸਾਡਾ ਸਿਹਤ ਵਿਭਾਗ ਵਾਲੇ ਤਾਂ ਸਾਰੇ ਸੁੱਤੇ ਪਏ ਨੇ, ਜਦ ਕਿ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਸਾਰਿਆਂ ਤੇ ਵੇਲਣਿਆਂ ਦੇ ਉੱਤੇ ਚੈਕਿੰਗ ਹੋਵੇ ਕਿ ਇਹ ਕੀ ਕੀ ਕੰਮ ਕਰ ਰਹੇ ਨੇ।
ਆਮ ਦੇਖਿਆ ਜਾਵੇ ਤਾਂ ਦਸੰਬਰ ਮਹੀਨੇ ਵਿੱਚ ਜਾ ਕੇ ਜਿਹੜਾ ਵੇਲਣੇ ਵਗੈਰਾ ਸ਼ੁਰੂ ਕੀਤੇ ਜਾਂਦੇ ਨੇ, ਜਿਹੜਾ ਗੰਨਾ ਹੁੰਦਾ ਹੈ ਉਹਨੂੰ ਉਪਯੋਗ ਦੇ ਵਿੱਚ ਲਿਆਇਆ ਜਾਂਦਾ ਹੈ, ਪਰ ਇਹ ਜਦ ਕਿ ਅਕਤੂਬਰ ਦੇ ਵਿੱਚ ਹੀ ਕਾਫੀ ਵੇਲਣੇ ਸ਼ੁਰੂ ਕਰ ਦਿੱਤੇ ਗਏ ਸੀ।
ਹਾਂਜੀ ਹਾਂਜੀ। ਹਾਂਜੀ,
ਕਿੱਦਾਂ ਦੇਖਦੇ ਹੋ ਕਿ ਸਿਹਤ ਵਿਭਾਗ ਸਿਰਫ ਇੱਥੇ
ਕੈਮੀਕਲ ਖਿਲਾ ਦੇਣਾ ਸੀ ਜਿਹਦੇ ਨਾਲ ਕਿ ਸਾਨੂੰ ਲੀਵਰ, ਕਿਡਨੀ, ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੋ ਰਹੀਆਂ ਨੇ, ਪੇਟ ਦੀਆਂ ਹੋਰ ਬਿਮਾਰੀਆਂ ਹੋ ਰਹੀਆਂ ਨੇ, ਇਨਫੈਕਸ਼ਨ ਹੋ ਰਹੀ ਹੈ, ਜੋ ਵੀ ਹੋ ਰਿਹਾ ਹੈ ਇਹ ਕੈਮੀਕਲ ਦੇ ਨਾਲ ਹੀ ਹੋ ਰਿਹਾ ਹੈ।
ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਕਿਸੇ ਅਧਿਕਾਰੀ ਨੂੰ?
ਹਾਂਜੀ, ਅਸੀਂ ਸਾਰਿਆਂ ਨੂੰ ਫੋਨ ਕੀਤੇ ਨੇ,
ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ।
ਹਜੇ ਤੱਕ ਕੋਈ ਪਹੁੰਚਿਆ ਨਹੀਂ, ਸਿਰਫ ਫੋਨ ਤੇ ਗੱਲਾਂ ਹੋਈਆਂ ਨੇ।
ਫੋਨ ਤੇ ਕਿਹਾ ਜੀ ਉਹਨਾਂ ਨੇ ਕਿ ਕਾਰਵਾਈ
ਕਾਰਵਾਈ ਕੇ ਫੋਨ ਤੇ ਉਹਨਾਂ ਨੇ ਕਿਹਾ ਕਿ ਡੀਐਚਓ ਸਾਹਿਬ ਨੇ ਕਿ ਕਾਰਵਾਈ ਹੋਏਗੀ, ਲੇਕਿਨ ਹਾਂਜੀ, ਡੀਐਚਓ ਸਾਹਿਬ ਨਾਲ ਹੋਈ ਹੈ ਸਾਡੀ ਗੱਲ।
ਤੁਹਾਡੀ ਡੀਐਚਓ ਨਾਲ ਗੱਲ ਹੋਈ? ਕਿੱਦਾਂ ਦੇਖਦੇ ਹੋ ਕਿ ਹਜੇ ਤੱਕ ਵੀ ਤੁਹਾਨੂੰ ਮੇਰੇ ਖਿਆਲ ਨਾਲ 1 ਘੰਟੇ ਦੇ ਉੱਤੇ ਜਾਣੀ ਕਿ ਫੋਨ ਕੀਤੇ ਨੂੰ ਵੀ ਹੋ ਚੁੱਕਾ ਹੈ, ਮੈਂ ਵੀ ਇੱਥੇ ਪਹੁੰਚ ਚੁੱਕਾ ਹਾਂ,
ਨਹੀਂ ਜੀ, ਮੈਂ ਡਾਕਟਰ
ਹਾਂਜੀ,
ਪਰ ਫਿਰ ਵੀ ਇੱਥੇ ਟੀਮ ਹਜੇ ਤੱਕ ਕੋਈ ਨਹੀਂ ਆਈ।
ਕੋਈ ਨਹੀਂ ਆਈ ਹੈਗੀ ਹਜੇ ਟੀਮ।
ਹਾਂਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਲਖਵੀਰ ਸਿੰਘ ਭਾਟੀਆ ਹੈ ਜੀ। ਚੱਬੇਵਾਲ ਮੇਰਾ ਹਸਪੀਟਲ ਹੈ, ਮਾਊਂਟਨ ਵਿਊ।
ਭਾਟੀਆ ਜੀ, ਕੀ ਕਾਰਨ ਹੋਇਆ ਅੱਜ ਇੱਥੇ ਤੁਸੀਂ ਇੱਥੇ ਖੜੇ ਹੋ?
ਮੈਂ ਜੀ ਅਚਾਨਕ ਗੁੜ ਦੇਖ ਰਿਹਾ ਸੀ ਕਿ ਗੁੜ ਹੁਣ ਕਾਫੀ ਆਂਦਾ ਕਿ ਖੰਡ ਤਾਂ ਇੰਨੀ ਖਾਣੀ ਬੈਟਰ ਨਹੀਂ ਹੈਗੀ, ਕਿ ਖੰਡ ਬਹੁਤ ਜ਼ਿਆਦਾ ਵੱਡੀ ਬਿਮਾਰੀ ਹੈ।
ਤੇ ਜਿਹਦੇ ਤੋਂ ਸਾਨੂੰ ਬਚਣਾ ਚਾਹੀਦਾ। ਤੇ ਅਸੀਂ ਗੁੜ ਵੱਲ ਦੌੜਦੇ ਹਾਂ ਕਿ ਸਾਡੇ ਖੇਤਾਂ 'ਚ ਬੀਜੇ ਜਿਹੜੇ ਗੰਨੇ ਆ, ਨੈਚੁਰਲ ਚੀਜ਼ ਅਸੀਂ ਖਾਈਏ ਤੇ ਜਿਹੜਾ ਅਸੀਂ ਬਿਮਾਰੀ ਤੋਂ ਬਚ ਸਕੀਏ। ਅਚਾਨਕ ਮੈਂ ਇਧਰੋਂ ਫਗਵਾੜਾ ਬਾਈਪਾਸ ਤੋਂ ਆ ਰਿਹਾ ਸੀ, ਗੁੜ ਲੱਭ ਰਿਹਾ ਸੀ ਕਿ ਚੰਗਾ ਜਿਹਾ ਕਿਤੇ ਗੁੜ ਦੇਖ ਲਈਏ, ਸਾਫ਼ ਸੁਥਰਾ ਜਿੱਥੋਂ ਮਿਲ ਸਕੇ। ਮੈਂ ਜਦੋਂ ਆਇਆ ਇੱਥੇ ਤਾਂ ਇੱਥੇ ਗੁੜ ਦੇ ਨਾਂ ਤੇ ਢੇਰ ਖੰਡ ਦੇ ਲੱਗੇ ਹੋਏ ਆ। ਪਹਿਲੇ ਨੰਬਰ ਤੇ ਤਾਂ ਮੋਗਲਲ ਤੇਲ ਪਾ ਰਿਹਾ ਗੁੜ ਦੇ ਵਿੱਚ, ਚਾਣੀ ਜਦੋਂ ਰਿੱਝਦੇ ਆ ਰਸ ਨੂੰ ਉਹਦੇ ਚ ਪਾ ਰਿਹਾ ਮੁਗਲਲ ਤੇਲ, ਫਿਰ ਪੇਂਟ ਪਾ ਰਿਹਾ, ਜਿਹੜਾ ਪੇਂਟ ਅਸੀਂ ਕਰਦੇ ਆ ਉਹ ਪੇਂਟ। ਉਸ ਤੋਂ ਬਾਅਦ ਮੈਨੂੰ ਸ਼ੱਕ ਲੱਗੀ ਕਿ ਜੇ ਇੰਨਾ ਕੁਛ ਇਹਨਾਂ ਕੋਲ ਹੈਗਾ ਤੇ ਪਿੱਛੇ ਮੈਂ ਲੱਭਦਾ ਲੱਭਦਾ ਪਿੱਛੇ ਗਿਆ ਤਾਂ ਪਿੱਛੇ ਢੇਰ ਲੱਗਾ ਖੰਡ ਦਾ। ਖੰਡ ਬਿਲਕੁਲ ਰੱਦੀ, ਜਿਹ 'ਚ ਸੁੰਡੀਆਂ ਪਈਆਂ, ਜਿਹੜੀ ਕਿ ਖਾਣ ਦੇ ਯੋਗ ਹੀ ਨਹੀਂ ਹੈਗੀ, ਉਹ ਖੰਡ ਇਹ ਗੁੜ ਦੇ ਵਿੱਚ ਪਾ ਕੇ, ਜੋ ਕਿ ਗੁੜ ਦਾ ਭਾਅ ਹੈਗਾ 50 ਤੋਂ 60 ਤੇ 90 ਰੁਪਏ ਕਿਲੋ ਗੁੜ ਇਹ ਵੇਚ ਰਹੇ ਆ। ਤੇ ਉਹ ਗੁੜ ਨਹੀਂ ਵੇਚ ਰਹੇ ਬਲਕਿ ਬਿਮਾਰੀਆਂ ਵੇਚ ਰਹੇ। ਜੋ ਸਾਨੂੰ ਅੱਜ ਫੈਟੀ ਲੀਵਰ ਦੀ ਪ੍ਰੋਬਲਮ ਆਉਂਦੀ ਹੈ, ਕਿਡਨੀਆਂ ਦੀ ਪ੍ਰੋਬਲਮ ਆਉਂਦੀ ਹੈ, ਹਾਰਟ ਦੀ ਪ੍ਰੋਬਲਮ ਆਉਂਦੀ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਆਉਂਦੀ ਹੈ, ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਸਾਨੂੰ ਆਉਂਦੀਆਂ ਇਹ ਇਹਨਾਂ ਦੇ ਭੋਜਨਾਂ ਦੇ ਨਾਲ ਹੀ ਹੈ।
ਤੁਸੀਂ ਕਿਹਾ ਕਿ ਡੀਐਚਓ ਨੂੰ ਵੀ ਫੋਨ ਕੀਤਾ ਗਿਆ।
ਮੈਂ ਜੀ ਡੀਐਚਓ ਨੂੰ ਵੀ ਫੋਨ ਕੀਤਾ, ਮੇਰੇ ਕੋਲ ਨੰਬਰ ਨਹੀਂ ਸੀਗਾ। ਮੈਂ ਟੌਪ ਨਿਊਜ਼ ਵਾਲੇ ਭਰਾ ਦੇ ਕੋਲੋਂ, ਰਾਜਾ ਜੀ ਕੋਲੋਂ ਉਹਨਾਂ ਕੋਲ ਨੰਬਰ ਮੰਗਿਆ, ਪਰ ਉਹਨਾਂ ਨੇ ਕਿਹਾ ਜੀ ਮੈਂ ਹੁਣੇ ਹੀ ਤੁਹਾਡੇ ਕੋਲ ਟੀਮ ਆਪਣੀ ਭੇਜ ਦਿੰਦਾ, ਪਰ ਮੈਨੂੰ 1.5 ਘੰਟਾ ਇੱਥੇ ਹੋ ਗਿਆ ਖੜੇ ਨੂੰ, ਹਜੇ ਤਾਈਂ ਇੱਥੇ ਕੁਝ ਨਹੀਂ ਆਇਆ। ਉਸ ਤੋਂ ਬਾਅਦ ਮੈਂ ਉਹਨਾਂ ਦੀ ਵੇਟ ਕਰਕੇ ਤਾਂ ਇੱਥੇ ਭਾਈ ਸਾਹਿਬ ਨੂੰ ਮੈਂ ਤੁਹਾਨੂੰ ਫੋਨ ਕੀਤਾ ਤੇ ਤੁਸੀਂ ਇੱਥੇ ਪਹੁੰਚ ਗਏ ਹਜੇ ਤਾਈਂ, ਪਰ ਡੀਐਚਓ ਦਾ ਬੰਦਾ ਹਜੇ ਤਾਈਂ ਕੋਈ ਵੀ ਹੈਲਥ ਡਿਪਾਰਟਮੈਂਟ ਦਾ ਬੰਦਾ ਹਜੇ ਤਾਈਂ ਇੱਥੇ ਕੋਈ ਨਹੀਂ ਪਹੁੰਚਿਆ। ਬੇਨਤੀ ਕਰਦਾ ਹੈਲਥ ਡਿਪਾਰਟਮੈਂਟ ਨੂੰ ਮੇਰੇ ਤੋਂ ਕਿ ਜਦੋਂ ਦੀਵਾਲੀ ਦਾ ਦੁਸਹਿਰੇ ਦਾ ਸਮਾਂ ਆਉਂਦਾ ਉਦੋਂ ਅਸੀਂ ਆ ਜਾਂਦੇ ਹਾਂ, ਅਸੀਂ ਦੁਕਾਨਾਂ ਚੈੱਕ ਕਰਦੇ ਹਾਂ, ਪਰ ਦੁਕਾਨਾਂ ਦੇ ਨਾਲ ਤੇ ਜਿਹੜੀ ਆ ਭਈਏ ਮੰਡੀ ਦੇ ਵਿੱਚ ਸਬਜ਼ੀਆਂ ਦੇ ਵਿੱਚ ਤੇਜ਼ਾਬ ਪਾ ਪਾ ਕੇ ਸਾਨੂੰ ਦੇ ਰਹੇ ਆ ਔਰ ਗੁੜ ਦੇ ਵਿੱਚ ਸਾਨੂੰ ਖੰਡ ਪਾ ਪਾ ਕੇ ਤੇ ਜ਼ਹਿਰ ਪਾ ਪਾ ਕੇ ਦੇ ਰਹੇ ਆ। ਇਹ ਵੀ ਸਾਡਾ ਦੇਖਣਾ ਬਹੁਤ ਇੱਕ ਜ਼ਰੂਰੀ ਹੈ, ਜੋ ਕਿ ਤੁਹਾਡੀ ਡਿਊਟੀ ਬਣਦੀ ਆ ਕਿ ਜਦੋਂ ਇੱਥੇ ਵੇਲਣੇ ਲੱਗਦੇ ਆ ਇਹਨਾਂ ਨੂੰ ਫੂਡ ਸੇਫਟੀ ਦਾ ਲਾਇਸੈਂਸ ਪਹਿਲਾਂ ਪ੍ਰੋਵਾਈਡ ਹੋਵੇ, ਤਾਂ ਉਸ ਤੋਂ ਬਾਅਦ ਇਹਨਾਂ ਦੀ ਪ੍ਰੋਪਰ ਚੈੱਕਅਪ ਹੋਵੇ ਕਿ ਵਾਕਈ ਇਹ ਗੁੜ ਬਣਾ ਰਹੇ ਆ ਜਾਂ ਜ਼ਹਿਰ ਖਵਾ ਰਹੇ ਆ ਦੁਨੀਆ ਨੂੰ।
ਕਿੱਦਾਂ ਦੇਖਦੇ ਹੋ ਕਿ ਲੱਖਾਂ ਰੁਪਈਆ ਤਨਖਾਹ ਲਈ ਜਾਂਦੀ ਹੈ ਪਰ ਕੰਮ ਇੱਕ ਦੋ ਦਿਨ ਹੀ ਸੀਜ਼ਨਾਂ 'ਚ ਕੀਤਾ ਜਾਂਦਾ?
ਦੇਖੋ ਜੀ, ਮੈਂ ਇਹ ਬੇਨਤੀ ਕਰਦਾ ਕਿ ਲੱਖਾਂ ਰੁਪਈਏ ਹੈਲਥ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਹੈ ਲੈ ਰਹੇ ਆ, ਪਰ ਜੋ ਕਿ ਕੰਮ ਨਹੀਂ ਕਰ ਰਹੇ।
ਮੇਰੇ ਵੱਲੋਂ ਵੀ ਫੋਨ ਕੀਤਾ ਗਿਆ ਉਹਨਾਂ ਨੂੰ, ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਅੱਜ ਜੀ ਸ਼ਨੀਵਾਰ ਤੇ ਕੱਲ ਐਤਵਾਰ ਆ, ਸੋਮਵਾਰ ਦੇਖਦੇ ਆ।
ਕਹਿੰਦੇ ਜੀ 2 ਦਿਨ ਛੁੱਟੀ ਆ, ਅੱਜ ਸ਼ਨੀਵਾਰ ਆ ਤੇ ਕੱਲ ਸੰਡੇ ਆ, ਤੇ ਤੁਸੀਂ ਸਾਨੂੰ ਵੀਡੀਓ ਜਿਹੜੀ ਬਣਾਈ ਆ ਸਾਨੂੰ ਵੀਡੀਓ ਭੇਜ ਦਿਓ ਤਾਂ ਕੰਪਲੇਂਟ ਪਾ ਦਿਓ, ਅਸੀਂ ਇਹਨਾਂ ਦੀ ਕਾਰਵਾਈ ਬਾਅਦ ਚ ਕਰਾਂਗੇ। ਪਰ ਹਜੇ ਤਾਈਂ 4 ਘੰਟੇ ਹੋ ਗਏ ਮੈਨੂੰ ਇੱਥੇ ਖੜੇ ਨੂੰ, ਹਜੇ ਤਾਈਂ ਇੱਥੇ ਕੋਈ ਨਹੀਂ ਆਇਆ। ਸੋ ਜੋ ਕਿ ਹੈਲਥ ਡਿਪਾਰਟਮੈਂਟ ਔਰ ਮੀਡੀਆ ਫੂਡ ਸੇਫਟੀ ਡਿਪਾਰਟਮੈਂਟ ਜਿਹੜਾ ਇੱਥੇ ਸੁੱਤਾ ਪਿਆ ਤੇ ਪਬਲਿਕ ਇੱਥੇ ਸਾਡੀ ਪੰਜਾਬ ਦੀ ਮਰ ਰਹੀ ਹੈ।
ਸੋ ਮੇਰੀ ਇਹੀ ਬੇਨਤੀ ਆ ਪੰਜਾਬ ਸਰਕਾਰ ਨੂੰ ਤੇ ਹੈਲਥ ਡਿਪਾਰਟਮੈਂਟ ਨੂੰ ਕਿ ਜੋ ਸਾਡੀਆਂ ਡਿਊਟੀਆਂ ਲੱਗੀਆਂ, ਅਸੀਂ ਉਹਨੂੰ ਡਿਊਟੀ ਨੂੰ ਡਿਊਟੀ ਸਮਝ ਕੇ ਨਿਭਾਈਏ। ਜੇ ਅਸੀਂ ਨਹੀਂ ਨਿਭਾ ਸਕਦੇ ਤਾਂ ਉਹਨੂੰ ਛੱਡ ਦਿਓ, ਤੁਹਾਡੀ ਜਗ੍ਹਾ ਕੋਈ ਹੋਰ ਆਣ ਕੇ ਉੱਤੇ ਰੋਟੀ ਕਮਾ ਕੇ ਤੇ ਖਾ ਸਕੇ। ਮੈਂ ਇੰਨੀ ਗੱਲ ਕਹਿੰਦੇ ਬਹੁਤ ਧੰਨਵਾਦ ਕਰਦਾ।
ਕੀ ਨਾਮ ਕੀ ਹੈ?
वह बन गया काला गुड़। नाम रामेश्वर है जी, यूपी से, मुजफ्फरनगर है जी।
कहाँ के रहने वाले? कितने साल हो गए इसका काम कर, गुड़ का काम करते हुए कितने साल हो गए?
यहाँ तो कई साल हो गए जी।
तो तुम्हें ये नहीं मालूम कि गुड़ में कुछ नहीं, केमिकल वगैरह नहीं मिलाया जाता?
हाँ जी, सब कुछ मालूम है।
तो फिर मिला क्यों रहे हो
ये मिला तो रहे नहीं बस वो।
यार? इतनी गंदी खंड रखी हुई है वहाँ पे, ठीक है, गुड़ में तो खंड डलती नहीं है।
नहीं डलती, जैसा गन्ना माड़ा आ जा तो उसमें डालनी पड़ जा जी, ऐसी बात नहीं, गन्ना माड़े के ऊपर भी तो बात है ना।
तो कोई लाइसेंस वगैरह भी है तुम्हारे पास?
ਫੂਡ ਸੇਫਟੀ ਲਾਇਸੈਂਸ ਹੈ।
वो ठेकेदार के पास देखो जी,
है तुम्हारे पास कोई?
ठेकेदार को मालूम है जी, वो तो।
नहीं, तुम यहाँ पे काम करते हो कि तुम्हारा खुद का है?
काम करते हैं, काम करते हैं जी।
काम करते हो?
हाँ जी,
जहाँ पे कोई आता है चेकिंग के नाम पे या कोई भी चेकिंग के लिए आते हैं?
आते रहे जी। हाँ हाँ जी, हाँ।
कितने दिन हो गए यहाँ पे शुरू किए हुए?
इस साल में तो अभी चालू किया ना आज ही,
नहीं, बेलने को कितने दिन? हाँ, इस साल ही,
इस साल तो आज ही चालू किया, दो पास कर निकाली बस।
आज ही चालू कर रहे हो? ओके, तो आज ही यहाँ पे मिलावट कर रहे हो तुम। तो मोगलैल किस चीज़ का लिए डालते हो?
नहीं मिलावट तो जब ही होगी जब बेलना चलेगा।
तुम्हारे ऊपर भी लगा हुआ है।
नहीं नहीं, वो नहीं डाल दिया, ये अरंडी का तेल होता है,
ਮਾਲਕ ਉਹ ਕਹਿੰਦੇ ਜੀ ਅਸੀਂ ਠੇਕੇਦਾਰ ਹੈ ਨਹੀਂ ਇੱਥੇ ਸਰ।
कौन सा तेल होता है
अरंडी का।
ਆ ਇੱਕ ਮਿੰਟ ਗੱਲ ਕਰੋ ਡੀਐਚਓ ਕੋਲ।
ये? किसके काम आता है?
ਜੀ ਸਰ।
ये जो 10 ज़्यादा उबाल दे दिया ना तो थोड़ा सा उसमें लगा देते हैं डंडी, तो वो नीचे दब जाता है।
ओके, ठीक।
ਹਾਂਜੀ, ਮੈਂ ਕਾਲ ਕੀਤੀ ਸੀ ਉਹਨਾਂ ਨੂੰ। ਮੈਂ ਐਕਚੁਅਲੀ ਅਚਾਨਕ
वो तो यूज करते हैं सरों का तेल ही।
कोई डीएचओ या वगैरह सेहत विभाग का जहाँ पे आया है कोई आज चेक करने के तुम बेलना चला रहे हो?
ਫਗਵਾੜਾ ਬਾਈਪਾਸ ਚੌਂਕ ਤੋਂ ਮੈਂ ਰੋਡ ਜਾ ਰਿਹਾ ਸੀ। ਮੈਂ ਅਚਾਨਕ ਗੁੜ ਦਾ ਸੋਚ ਰਿਹਾ ਸੀ ਕਿ ਮੈਂ ਗੁੜ ਲੈ ਕੇ ਚੱਲਿਆ, ਮੈਂ ਅੱਜ
नहीं आते तो हैं, तो जब बेलना चलेगा तभी तो आएंगे।
ठीक,
बेलना तो आज ही चालू किया,
ਵੇਲਣਾ ਚਾਲੂ ਕਰਿਆ
लाइसेंस है तुम्हारे पास ना?
वो तो अभी लोग बात भी नहीं निकाली।
ਤੇ ਮੈਂ ਉੱਥੇ
लाइसेंस है तुम्हारे पास?
लाइसेंस तो ठेकेदार के पास होगा जी, हमारे
ਬਾਹਰ ਬਣਾ ਲਿਆ ਜੀ। ਮੈਂ
क्या
पास नहीं।
ਇੱਥੇ ਪ੍ਰੈਸ ਵਾਲੇ ਵੀ ਆਏ ਹੋਏ ਆ, ਪ੍ਰੈਸ
नाम है ठेकेदार का?
नहीं पाल, नहीं पाल।
ਵੀ ਸਾਰੇ ਵੀਡੀਓ ਬਣਾ ਰਹੇ। ਕੁਝ ਗਾ ਜੀ ਆ ਢਲਾਇਆ ਮੈਂ, ਆ ਉੱਤੇ ਮਿੱਟੀ ਪਾਤੀ ਇਹਨਾਂ ਨੇ, ਆ ਸਾਰੇ ਮਿੱਟੀ ਪਾਈ ਆ ਇਹਨਾਂ ਨੇ। ਉਹ ਉੱਥੇ ਆਹ ਮੁਗਲ ਤੇਲ ਹੈ ਜੀ ਜਿਹੜਾ ਇਹ ਪਾ ਰਹੇ ਆ ਗੁੜ ਦੇ ਵਿੱਚ, ਆਹ ਮੁਗਲ ਤੇਲ ਪਾ ਰਹੇ।
ਤੁਸੀਂ ਇੱਥੋਂ ਗੁੜ ਲੈ ਕੇ ਜਾ ਰਹੇ ਸੀ?
ਨਹੀਂ ਜੀ, ਮੈਂ ਗੁੜ ਮੈਂ ਦੇਖਣ ਆਇਆ ਸੀ ਜਸਟ ਵੇਲਣਾ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਪ੍ਰੋਫੈਸ਼ਨਲ ਡਾਕਟਰ ਹਾਂ, ਚੱਬੇਵਾਲ ਮੇਰਾ ਹਸਪੀਟਲ ਹੈ।
ਓਕੇ।
Myself Doctor Lakhvir Singh Bhatia, All India Rajiv Gandhi Congress Committee ਰਾਸ਼ਟਰੀ ਅਧਿਅਕਸ਼ and All India Minority Department ਰਾਸ਼ਟਰੀ ਸਦੱਸਿਆ।
ਨਹੀਂ, ਪਰ ਇਹ ਜੇ ਗੱਲ ਕੀਤੀ ਜਾਵੇ ਤਾਂ ਫਗਵਾੜਾ ਰੋਡ ਤੇ ਆ ਇਹ ਤਾਂ।
ਹਾਂਜੀ, ਵੈਸੇ ਹੀ ਲੱਗ ਰਿਹਾ ਸੀ ਮੈਂ।
ਕੀ ਵੈਸੇ ਲੰਘ ਰਹੇ ਸੀ ਤੁਸੀਂ? ਠੀਕ। ਹੋਰ ਕੀ ਇਹਨਾਂ ਨੇ ਕੀ ਕਹਿ ਰਹੇ ਤੁਸੀਂ ਆ ਮਿਲਾ ਰਹੇ ਕੈਮੀਕਲ ਵਗੈਰਾ?
ਉਹ ਕੈਮੀਕਲ ਮਿਲਾ ਰਹੇ ਜੀ ਵਿੱਚ। ਔਰ ਆ ਜਾਓ, ਪਿੱਛੇ ਖੰਡ ਦੀ ਢੇਰ ਦਿਖਾਈਏ ਤੁਹਾਨੂੰ। ਆਪਣੇ
ਨਹੀਂ, ਆ ਮਿਲਾਉਣਾ ਪਿਆ ਵਿੱਚ?
ਇਹੀ ਇਹੀ
ਹਾਂਜੀ ਹਾਂਜੀ,
ਆ ਵਿੱਚ ਮਿਲਾਉਂਦੇ ਸੀ ਰੰਗ
ਇਹੀ ਇਹੀ ਬਣਾ ਦੇ,
ਮਿਲਾਤਾ ਹੈ ਸਾਰਾ ਕੁਝ ਮਿਲਾ ਹੈ।
ਹੈ?
ਇਹੀ
नहीं अब तो शुरू ही किया, अभी बना खा
ਨਹੀਂ ਨਹੀਂ,
ਆ ਸ਼ੁਰੂ ਹੀ ਕੀਆ ਸਰ ਬਸ।
रहे।
ਇੱਕ ਮਿਲਾਇਆ, ਤੂੰ ਮਿਲਾਇਆ, ਵਾਕਈ ਮਿਲਾਇਆ ਵਿੱਚ?
नहीं जी, कुछ नहीं बनाया, आज चालू किया जी अभी तो।
ਹਾਂ, ਇਹ ਹੈ ਕਾਹਦੇ ਲਈ? ਰੰਗ ਕਾਹਦੇ ਲਈ ਰੱਖਿਆ ਹੋਇਆ ਕਲਰ ਜਿਹੜਾ?
वो तो इसलिए रखा भाई, ये कोई बंदा आ जाए लाल गुड़ मांग ले तो जलेबी वाला रंग है
ਤੇ ਮੁਗਲਾਂ ਤੇਲ ਕਾਹਲੀ ਰੱਖਿਆ?
वो मिला नहीं तो है।
ਅੱਛਾ, ਚੱਲ ਅੱਗੇ ਆਜੋ ਸਾਨੂੰ ਦਿਖਾ। ਇਹਦੇ ਵਿੱਚ ਪਤਾ ਨਹੀਂ ਕਿੰਨੀ ਕੁ ਦੱਬੀ ਹੋਣੀ ਇਹਨਾਂ ਨੇ,
ਖੰਡ ਵਿੱਚ ਖੰਡ ਵੀ ਮਿਲਾਉਂਦੇ?
हाँ जी।
ਇਹਦੇ ਵਿੱਚ ਪਤਾ ਨਹੀਂ ਕਿੰਨੀ ਕੁ ਦੱਬੀ ਹੋਣੀ ਹੈ।
अजी नहीं, ये तो पल्ला नहीं इकट्ठा कर करके ला रहे हैं बंदे। और
ਇਹ ਜੀ ਖੰਡ,
ਖੰਡ ਕਾਹਲੀ ਰੱਖੀ ਹੋਈ?
ਆਹ ਖੰਡ,
ਮੇਰਾ ਭਰਾ, ਖੰਡ ਕਾਹਲੀ ਰੱਖੀ ਹੈ?
है जी, वो तो इसलिए लाए जो गन्ना कोई माड़ा आगा तो
ਖੰਡ ਕਾਹਦੇ ਵਾਸਤੇ ਲਿਆਂਦੀ ਹੋਈ?
ਆਹ ਖੰਡ, ਇੱਧਰ ਆ ਜਾਓ, ਇੱਧਰ।
उसमें डालनी पड़ जा।
ਪਰ ਖੰਡ ਤਾਂ ਉਹਦੇ ਵਿੱਚ ਮਿਲਾਈ ਨਹੀਂ ਜਾ ਸਕਦੀ।
नहीं नहीं।
ਆਹ ਖੰਡ ਹੈ ਜੀ ਜਿਹੜੀ ਬਿਲਕੁਲ ਬੇਕਾਰ ਮਿੱਟੀ ਖੰਡ ਹੈ, 10-12 ਰੁਪਏ ਕਿਲੋ ਵਾਲੀ, ਉਹ ਇਹਨਾਂ ਨੇ ਗੁੜ ਚ ਪਾ ਕੇ ਸਾਨੂੰ ਖਿਲਾਉਣੀ ਹੈ। ਆਹ ਖੰਡ, ਇੱਧਰ ਆਓ ਅੱਗੇ, ਇੱਥੇ ਬੈਠ ਉੱਪਰ, ਉਹਨੂੰ ਚੱਕ, ਖੰਡ ਦੀ ਮਿੱਠੀ ਮੁੱਠ ਭਰ। ਬੋਲ, ਇਹ ਕਾਹਦੇ ਲਈ ਰੱਖੀ ਇੱਥੇ? ਇਹ ਗੁੜ ਚ ਪਾਉਣ ਲਈ ਰੱਖੀ ਨਾ?
ਕਾਹਦੇ ਲਈ ਰੱਖੀ ਹੈ?
हाँ जी, जो गन्ना माड़ा आ जा उसमें डाल दे।
ਇਹ ਗੁੜ ਚ ਪਾਉਣ ਲਈ ਰੱਖੀ ਨਾ? ਗੁੜ ਚ ਪਾਉਣੇ ਨਾ ਤੁਸੀਂ?
हाँ जी, हाँ जी, बात है जी। हाँ, जो गन्ना जो माड़ा आ जा ना
ਹਾਂ,
ਹੂੰ
उसमें बात है।
ਆਹ ਕੁਛ ਕਰਦੇ ਆ ਜੀ।
ਚੈੱਕ ਕਰਨ ਲਈ ਆਇਆ ਕੋਈ?
ਕੁਛ ਨਹੀਂ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ ਇੱਥੇ।
हाँ जी, अभी तो चालू ही किया, आज ही तो चालू किया,
ਯਾਰ, ਆਹ ਖੰਡ ਰੱਖੀ ਦੇ ਤਾਂ ਕਿਹੜੇ ਢੰਗ ਨਾਲ ਹੋਈ ਆ?
चालू तो आज ही किया ना ये।
ਓ ਯਾਰ,
अभी सारा काम नया है, अभी उधर से आए ना भाई।
ਉਹਦੇ ਵਿੱਚ ਪਤਾ ਨਹੀਂ ਕੀ ਕੁਛ ਹੋਣਾ।
ये सब पल्ला है ये तो सब
ਕਿੱਥੇ ਦੇ ਰਹਿਣ ਵਾਲੇ ਆ?
ਦੱਸੋ, ਬੋਲ, ਕਿੱਥੇ ਦੇ ਰਹਿਣ ਵਾਲੇ?
ਕਿੱਥੇ ਦੇ ਰਹਿਣ ਵਾਲੇ ਆ?
यूपी से आई।
ਆ ਜਾਂਦੇ ਜੀ, ਅਜੇ ਸ਼ੁਰੂ ਕੀਤਾ ਅੱਜ ਮਿਲਦਾ ਤੇ ਆਹ ਖੰਡ ਦਾ ਬੋਰਾ ਖੁੱਲਿਆ ਪਿਆ,
ਲਖਵੀਰ ਕਿੰਨਾ ਨਾ? ਅੱਛਾ, ਡਾਕਟਰ ਇਹਨਾਂ ਨਾ ਜਿਹੜੇ ਆਏ ਆ, ਪਤਾ ਨਹੀਂ ਮੈਨੂੰ ਤਾਂ ਪੱਲੇ ਨਹੀਂ
ਆਹ ਖੰਡ ਦਾ ਬੋਰਾ ਖੁੱਲਿਆ ਪਿਆ। ਆਹ ਇਹਨਾਂ ਦਾ ਰੰਡੀ ਦਾ ਤੇਲ ਹੈ ਜੀ।
नहीं नहीं नहीं, इसमें तेल नहीं आई, इसमें तेजाब है, तेजाब है यहाँ।
ਆ, ਪਹਾੜ ਗਿਆ ਕੋਈ।
ਅੱਗੇ ਅੱਜ ਸਰ ਆਓ ਦੇਖੋ, ਉਹ ਰੰਗ ਪਾਇਆ ਪਿਆ ਵਾ, ਉੱਪਰ ਤੇਲ ਤੈਰਦਾ ਪਿਆ ਵਾ।
ਹਾਂਜੀ।
ਇਹਦਾ ਮਿਨਰਲ ਤੇਲ ਆ, ਮੈਂ ਤੇ ਮੂੰਹ ਤੇ ਲਾ ਲੈਂਦਾ ਮੇਰਾ ਕਹਿੰਦਾ ਨਹੀਂ ਜੀ, ਰੰਡੀ ਦਾ ਤੇਲ ਆ। ਉਹ ਵੀ ਡੋਲ ਦਿੱਤਾ, ਉੱਥੇ ਵੀ ਇਹਨਾਂ ਨੇ ਲੇਬਲ ਪਾ ਦਿੱਤਾ।
ਕੀ ਨਾਮ ਹੈ ਜੀ?
ਪ੍ਰਿਆ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਲੋਕਲ ਹੁਸ਼ਿਆਰਪੁਰ ਭੌਰਹੀਲਾ ਤੋਂ।
ਠੀਕ ਹੈ, ਇੱਥੇ ਗੁੜ ਲੈਣ ਆਏ ਸੀ, ਕਿੱਦਾਂ ਦੇ ਹਾਲਾਤ ਨੇ?
ਹਾਂਜੀ, ਅਸੀਂ ਤਾਂ ਨਿਕਲਣ ਡੇ ਸੀਗੇ, ਅਸੀਂ ਕਿਹਾ ਵੀ ਚਲੋ ਇੱਥੇ ਲਾਗੇ ਮਿਲਦਾ ਆ, ਅਸੀਂ ਇੱਥੋਂ ਲੈਣ ਆਏ ਸੀਗੇ ਤੇ ਉਹ ਮੈਡਮ ਹੁਣੀ ਸਾਨੂੰ ਦੱਸਿਆ ਵੀ ਆਜੋ ਦਿਖਾਈਏ ਤੁਹਾਨੂੰ, ਤੇ ਅਸੀਂ ਦੇਖਿਆ ਵੀ ਉਹ ਉੱਥੇ ਰੰਗ ਡੁੱਲਿਆ ਪਿਆ ਆ ਤੇ ਉਹ ਕੋਲ ਰੰਗ ਰੱਖਿਆ ਹੋਇਆ ਪਿਆ ਵਾ ਤੇ ਔਖਾ ਗਿਆ।
ਹੁਣ ਕੀ, ਹੁਣ ਲੈ ਕੇ ਜਾ ਰਹੇ ਹੋ ਕਿ ਨਹੀਂ?
ਨਹੀਂ ਨਹੀਂ, ਹੁਣ ਨਹੀਂ, ਹੁਣ ਤਾਂ ਚੱਲੀਏ।
ਕਿੱਦਾਂ ਦੇ ਹਾਲਾਤ ਨੇ? ਮੱਖੀਆਂ ਨਾਲ ਭਰਿਆ ਹੋਇਆ ਆਲੇ ਦੁਆਲੇ ਬਹੁਤ।
ਹਾਂ, ਬਹੁਤ ਜ਼ਿਆਦਾ ਗੰਦ, ਸੱਚੀ ਬਹੁਤ ਜ਼ਿਆਦਾ ਗੰਦ।
ਬਹੁਤ ਬਹੁਤ ਅੱਜ ਕੱਲ ਬਿਮਾਰੀਆਂ ਵੀ ਇਹਨਾਂ ਕਰਕੇ ਹੀ ਹੋ ਰਹੀਆਂ ਅੱਜ ਕੱਲ, ਜਿਹੜੀਆਂ ਏਡੀਆਂ ਵੱਡੀਆਂ ਡਿਸੀਜ਼ ਆ ਉਹ ਵੀ ਇਹਨਾਂ ਕਰਕੇ ਹੀ ਹੋਣ ਡਈਆਂ ਆ।
ਹਾਂ।
ਹੁਣ ਕਿੱਦਾਂ, ਅੱਗੇ ਤੋਂ ਖਾਓਗੇ ਸਵਾਦ ਨਾਲ ਗੁੜ ਇਹੀ ਵਾਲਾ?
ਨਾ ਨਾ ਨਾ, ਨਹੀਂ ਖਾਣਾ ਹੁਣ ਤਾਂ ਚੱਲੀਏ, ਹੁਣ ਨਹੀਂ ਲੈਣਾ ਗੁੜ।
ਓਕੇ, ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜਿਹੜਾ ਕਿ ਧਿਆਨ
ਬਸ ਇਹੀ ਕਹੀਦਾ ਵੀ ਬੀ ਅਲਰਟ, ਮਤਲਬ ਦੇਖ ਕੇ ਲਓ ਜਿਹੜੀ ਵੀ ਚੀਜ਼ ਲੈਣੀ ਆ, ਵੀ ਧਿਆਨ
ਜੇਕਰ ਹੁਣ ਦੀ ਵੀ ਗੱਲ ਕਰੀਏ ਤਾਂ ਤੁਹਾਨੂੰ ਜੇਕਰ ਨਾ ਦੱਸਿਆ ਜਾਂਦਾ ਤੇ ਤੁਸੀਂ ਵੀ ਇਹੀ ਗੁੜ ਬੜੇ ਸਵਾਦ ਨਾਲ ਲੈ ਕੇ ਜਾਣਾ।
ਲੈ ਜਾਣਾ ਸੀਗਾ। ਸੱਚੀ ਉਹ ਤੇ ਇਹਨਾਂ ਨਾਲ ਦੇਖ ਲਿਆ ਇਹਨਾਂ ਨੇ ਤਾਂ।
ਹਾਂ, ਸਹੀ। ਅਸੀਂ ਤਾਂ ਆਪ ਗੁੜ ਦੀ ਚਾਹ ਬਣਾਈ ਦੀ, ਅਸੀਂ ਤਾਂ ਖੰਡ ਦੀ ਬਣਾਈ ਦੀ।
ਇਹ ਤਾਂ ਪੀਂਦੇ ਹੀ ਗੁੜ ਦੀ ਚਾਹ ਆ, ਕਹਿੰਦੇ ਖੰਡ 'ਚ ਕੈਮੀਕਲ ਹੁੰਦਾ ਆ।
ਹਾਂ,
ਓਕੇ,
ਹਾਂਜੀ, ਤੇ ਗੁੜ ਚਲੋ ਵਧੀਆ ਹੁੰਦਾ ਆ, ਗੁੜ ਦੀ ਚਾਹ ਪੀਣੀ।
ਇਹ ਨਾ ਲੋਕੀ ਨੈਚੁਰਲ ਸਮਝਦੇ ਨੇ, ਪਰ ਫਿਰ ਵੀ ਇਹਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ।
ਹਾਂਜੀ ਬਿਲਕੁਲ, ਬਹੁਤ ਜ਼ਿਆਦਾ।
ਪਤਾ ਲੱਗ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਕੌਰ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਚੱਬੇਵਾਲ ਦੇ ਰਹਿਣ ਵਾਲੇ ਹਾਂ।
ਓਕੇ, ਅੱਜ ਇੱਥੇ ਤੁਸੀਂ ਖੜੇ ਹੋ ਬੇਲਣੇ ਦੇ ਉੱਤੇ ਫਗਵਾੜਾ ਬਾਈਪਾਸ ਤੇ, ਕੀ ਕਾਰਨ ਹੈ ਤੇ ਕੀ ਰੌਲਾ ਹੈ?
ਇਹ ਸਰ, ਅਸੀਂ ਗੁੜ ਦੇਖਣ ਵਾਸਤੇ ਆਏ ਸੀਗੇ ਕਿੱਥੋਂ ਵਧੀਆ ਗੁੜ ਮਿਲ ਸਕਦਾ ਹੈ, ਲੇਕਿਨ ਜਦੋਂ ਅਸੀਂ ਪਹੁੰਚੇ ਤੇ ਇਹ ਰੰਗ ਪਾ ਰਹੇ ਸੀਗੇ ਵਿੱਚ ਤੇ ਮੁਗਲਲ ਤੇਲ ਵੀ ਰੱਖਿਆ ਹੋਇਆ ਸੀ ਇਹਨਾਂ ਨੇ। ਤੇ ਅਸੀਂ ਅਚਾਨਕ ਅਸੀਂ ਕਿਹਾ ਦੇਖੀਏ ਵੀ ਚੀਨੀ ਤਾਂ ਨਹੀਂ ਪਾਉਂਦੇ ਤੁਸੀਂ। ਜਦੋਂ ਦੇਖਿਆ ਤੇ ਪਿੱਛੇ ਢੇਰ ਚੀਨੀ ਦਾ ਵੀ ਲੱਗਾ ਹੋਇਆ ਸੀ। ਤੇ ਸਾਡਾ ਸਿਹਤ ਵਿਭਾਗ ਵਾਲੇ ਤਾਂ ਸਾਰੇ ਸੁੱਤੇ ਪਏ ਨੇ, ਜਦ ਕਿ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਸਾਰਿਆਂ ਤੇ ਵੇਲਣਿਆਂ ਦੇ ਉੱਤੇ ਚੈਕਿੰਗ ਹੋਵੇ ਕਿ ਇਹ ਕੀ ਕੀ ਕੰਮ ਕਰ ਰਹੇ ਨੇ।
ਆਮ ਦੇਖਿਆ ਜਾਵੇ ਤਾਂ ਦਸੰਬਰ ਮਹੀਨੇ ਵਿੱਚ ਹੀ ਜਾ ਕੇ ਜਿਹੜਾ ਵੇਲਣੇ ਵਗੈਰਾ ਸ਼ੁਰੂ ਕੀਤੇ ਜਾਂਦੇ ਨੇ, ਜਿਹੜਾ ਗੰਨਾ ਹੁੰਦਾ ਹੈ ਉਹਨੂੰ ਉਪਯੋਗ ਦੇ ਵਿੱਚ ਲਿਆਇਆ ਜਾਂਦਾ ਹੈ, ਪਰ ਇਹ ਜਦ ਕਿ ਅਕਤੂਬਰ ਦੇ ਵਿੱਚ ਹੀ ਕਾਫੀ
ਹਾਂਜੀ ਹਾਂਜੀ।
ਆ ਆ ਪੇਂਟ ਮੈਂ
ਵੇਲਣੇ ਸ਼ੁਰੂ ਕਰ ਦਿੱਤੇ ਗਏ ਸੀ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਸਿਹਤ ਵਿਭਾਗ ਸਿਰਫ ਤਿਉਹਾਰਾਂ ਦੇ ਉੱਪਰ ਹੀ ਜਾਗਦਾ ਤੇ ਬਾਕੀ ਦਿਨ ਸੁੱਤਾ ਰਹਿੰਦਾ?
ਬਿਲਕੁਲ ਸੁੱਤਾ ਹੈ ਜੀ ਸਿਹਤ ਵਿਭਾਗ ਬਿਲਕੁਲ।
ਇਹਦੇ ਲਾ ਉਹਦੀ
ਆ ਦੇਖੋ ਉਹਨਾਂ ਤੁਸੀਂ ਵੀਡੀਓ ਬਣਾ ਲਈ ਆ, ਦੱਸਿਆ ਸਾਰਾ ਕਿ ਕਿੱਦਾਂ ਰੰਗ ਪਾਇਆ ਹੋਇਆ ਇਹਨਾਂ ਨੇ, ਕਿੱਦਾਂ ਕੈਮੀਕਲ ਪਾ ਰਹੇ ਨੇ, ਚੀਨੀ ਪਾ ਰਹੇ ਨੇ ਵਿੱਚ। ਤੇ ਇਹ ਸਾਡੇ ਲੋਕਾਂ ਨੂੰ ਹੀ ਜਾਗਣਾ ਚਾਹੀਦਾ ਸਭ ਤੋਂ ਪਹਿਲਾਂ ਤੇ ਜਿਹੜੇ ਵੀ ਗੁੜ ਲੈ ਕੇ ਜਾ ਰਹੇ ਨੇ, ਜਿੱਥੋਂ ਵੀ ਵੇਲਣੇ ਤੋਂ ਲੈ ਰਹੇ, ਇਹ ਨਹੀਂ ਕਿ ਇੱਕ ਹੀ ਜਗ੍ਹਾ ਤੋਂ, ਜਿੱਥੋਂ ਵੀ ਅਗਲੇ ਸਾਲੋਂ ਸਾਲ ਵੀ ਲੈ ਕੇ ਜਾ ਰਹੇ, ਉੱਥੇ ਦੇਖੋ ਪਹਿਲਾਂ ਸਾਰਾ ਦੇਖੋ ਕਿ ਉਹ ਕੀ ਕੀ ਬਣਾ ਰਹੇ ਨੇ ਉਹ।
ਉਹ ਡੱਬੀ ਸਿੱਧੀ ਗੱਲ, ਭਈਆਂ ਤੇ ਵਿਸ਼ਵਾਸ ਨਾ ਕਰੋ।
ਜੇਕਰ ਤੁਸੀਂ ਵੀ ਨਾ ਦੇਖਦੇ ਤਾਂ ਕੀ ਹੋਣਾ ਸੀ?
ਕਿਉਂਕਿ ਸਾਨੂੰ ਬਿਲਕੁਲ ਇਹਨਾਂ ਨੇ ਸਾਰਿਆਂ ਨੂੰ ਇਹੀ ਕੈਮੀਕਲ ਖਿਲਾ ਦੇਣਾ ਸੀ, ਜਿਹਦੇ ਨਾਲ ਕਿ ਸਾਨੂੰ ਲੀਵਰ, ਕਿਡਨੀ, ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੋ ਰਹੀਆਂ ਨੇ, ਪੇਟ ਦੀਆਂ ਹੋਰ ਬਿਮਾਰੀਆਂ ਹੋ ਰਹੀਆਂ ਨੇ, ਇਨਫੈਕਸ਼ਨ ਹੋ ਰਹੀ ਹੈ, ਜੋ ਵੀ ਹੋ ਰਿਹਾ ਹੈ ਇਹ ਕੈਮੀਕਲ ਦੇ ਨਾਲ ਹੀ ਹੋ ਰਿਹਾ ਹੈ।
ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਕਿਸੇ ਅਧਿਕਾਰੀ ਨੂੰ?
ਹਾਂਜੀ, ਅਸੀਂ ਸਾਰਿਆਂ ਨੂੰ ਫੋਨ ਕੀਤੇ ਨੇ,
ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ।
ਹਜੇ ਤੱਕ ਕੋਈ ਪਹੁੰਚਿਆ ਨਹੀਂ, ਸਿਰਫ ਫੋਨ ਤੇ ਹੀ ਗੱਲਾਂ ਹੋਈਆਂ ਨੇ।
ਫੋਨ ਤੇ ਕਿਹਾ ਜੀ ਉਹਨਾਂ ਨੇ ਕਿ ਕਾਰਵਾਈ
ਕਾਰਵਾਈ ਕੇ ਫੋਨ ਤੇ ਉਹਨਾਂ ਨੇ ਕਿਹਾ ਕਿ ਡੀਐਚਓ ਸਾਹਿਬ ਨੇ ਕਿ ਕਾਰਵਾਈ ਹੋਏਗੀ, ਲੇਕਿਨ ਹਾਂਜੀ, ਡੀਐਚਓ ਸਾਹਿਬ ਨਾਲ ਹੋਈ ਹੈ ਸਾਡੀ ਗੱਲ।
ਤੁਹਾਡੀ ਡੀਐਚਓ ਨਾਲ ਗੱਲ ਹੋਈ? ਕਿੱਦਾਂ ਦੇਖਦੇ ਹੋ ਕਿ ਹਜੇ ਤੱਕ ਵੀ ਤੁਹਾਨੂੰ ਮੇਰੇ ਖਿਆਲ ਨਾਲ 1 ਘੰਟੇ ਦੇ ਉੱਤੇ ਜਾਣੀ ਕਿ ਫੋਨ ਕੀਤੇ ਨੂੰ ਵੀ ਹੋ ਚੁੱਕਾ ਹੈ, ਮੈਂ ਵੀ ਇੱਥੇ ਪਹੁੰਚ ਚੁੱਕਾ ਹਾਂ,
ਨਹੀਂ ਜੀ, ਮੈਂ ਡਾਕਟਰ
ਹਾਂਜੀ,
ਪਰ ਫਿਰ ਵੀ ਇੱਥੇ ਟੀਮ ਹਜੇ ਤੱਕ ਕੋਈ ਨਹੀਂ ਆਈ।
ਕੋਈ ਨਹੀਂ ਆਈ ਹੈਗੀ ਹਜੇ ਟੀਮ।
ਹਾਂਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਲਖਵੀਰ ਸਿੰਘ ਭਾਟੀਆ ਹੈ ਜੀ। ਚੱਬੇਵਾਲ ਮੇਰਾ ਹਸਪੀਟਲ ਹੈ, ਮਾਊਂਟਨ ਵਿਊ।
ਡੀਐਚਓ ਸਾਹਿਬ ਜਿਹੜੇ ਪਹਿਲਾਂ ਸੀਗੇ।